ਸੋ ਹਾਂਜੀ ਗਾਇਜ਼, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ। ਪਤਾ ਮੈਨੂੰ ਗੁੱਡ ਆਫਟਰਨੂਨ ਹੋ ਗਿਆ ਇੱਥੇ, ਪਰ ਮੈਂ ਅੱਜ ਉੱਠਿਆ ਹੁਣ ਤੇ ਆਪਣੀ ਸ਼ੁਰੂਆਤ ਪਹਿਲਾਂ ਹੋਈ ਹੈ ਪੱਠੇ ਕੁਤਰਨ ਤੋਂ। ਤੇ ਜਿਵੇਂ ਕਿ ਗਾਜਰ ਪਾ ਬਣ ਰਿਹਾ ਆਪਣੇ, ਉਹ ਪੱਠੇ ਕੁਤਰੇ ਆ ਮੈਂ ਤੇ ਗਾਜਰ ਪਾ ਬਣੀ ਜਾਂਦਾ ਆਪਣਾ। ਹੁਣ ਦੇਖੋ ਕਿਵੇਂ ਦਾ ਬਣਦਾ, ਸਵਾਦ ਬਣਦਾ, ਕਿਵੇਂ ਬਣਦਾ। ਬਾਕੀ ਤੁਹਾਨੂੰ ਮਿਲਦੇ ਆ ਬਾਕੀ ਦੀ ਦਿਨਚਰਿਆ 'ਚ ਕੀ ਚੱਲਦਾ। ਦਿਨਚਰਿਆ ਤਾਂ ਕਾਹਦੀ ਰਹਿ ਗਈ, 2 ਘੰਟੇ ਰਹਿ ਗਏ ਦਿਨ ਦੇ, 1:30 ਤਾਂ ਵੱਜ ਗਿਆ, 6 ਵਜੇ ਦਿਨ ਛਿਪ ਜਾਂਦਾ ਫੇਰ। ਸਤਿ ਸ੍ਰੀ ਅਕਾਲ। ਇਹਦੇ ਅੱਜ ਛਿੱਤਰ ਪਏ ਆ ਮੇਰੇ ਤੋਂ, ਟਰੈਕਟਰ ਨਹੀਂ ਚੱਜ ਨਾਲ ਚਲਾਉਂਦਾ ਸੀ ਇਹ।
ਗਾਇਸ, ਤੁਹਾਨੂੰ ਪਤਾ ਹੈ ਕਾਪੀਰਾਈਟ ਕਿਵੇਂ ਆਉਂਦਾ ਹੈ? ਇੰਨੇ ਕੁ ਨਾਲ ਨਹੀਂ ਆਉਂਦਾਗਾ।
ਉਹ ਸਾਡਾ ਚਾਚਾ ਪੱਠੇ ਵੱਢ ਰਿਹਾ। ਜਗਤਾਰ ਸਿੰਘ ਚੂਚਾ।
ਓਏ, ਉਹ ਪਤਾ ਹੈ ਕਿ ਉਹ ਦੇਖ ਹੁਣ ਉਹ ਲੰਬੀ ਪੰਤ ਲਾਈ ਜਾਂਦਾ, ਉਹਨੂੰ ਐ ਸੀ ਆ ਕੇ ਐਡੀਆਂ ਐਡੀਆਂ ਪੰਤਾਂ ਲਾ ਲਾਂਗੇ।
ਆ ਲੈ, ਸਾਡਾ ਦਾਦਾ ਗਾਇਬ ਹੋ ਗਿਆ। ਚੱਲ ਹਾਂਜੀ ਗਾਇਸ, ਇੰਨੀ ਠੰਡ 'ਚ ਸਾਡਾ ਅਜੇ ਪੋਸਟਰਾਂ ਵਾਲਾ ਕੰਮ ਮੁੱਕਿਆ ਨਹੀਂ, ਇੱਕ ਪਿੰਡ ਛੱਡਤਾ ਸੀਗਾ ਤੇ ਉਹਦੇ 'ਚ ਅਸੀਂ ਲਾ ਕੇ ਆਏ ਹਾਂ।
ਭੁੱਲ ਗਏ ਸੀਗੇ, ਛੱਡ ਕੇ ਦਿੱਤਾ ਸੀਗਾ।
ਹਾਂ, ਇਹ ਭੁੱਲ ਗਿਆ ਸੀ, ਮੈਂ ਨਹੀਂ ਭੁੱਲਿਆ ਸੀਗਾ, ਮੈਨੂੰ ਯਾਦ ਸੀ। ਆ ਅਸੀਂ ਹੁਣ ਨਹਿਰ ਨਾਲ ਜਾ ਰਹੇ ਹਾਂ, ਬੜੀ ਠੰਡ ਆ ਗਾਇਸ। ਤੁਹਾਨੂੰ ਨਹੀਂ ਪਤਾ ਹੈਗਾ ਠੰਡ 'ਚ ਬੜਾ ਭੈਣ ਜੀ, ਇਹਨਾਂ ਨੂੰ ਕਿਹਾ ਸੀ ਪਹਿਲਾਂ ਕਰ ਲੈਂਦੇ ਆ 31 ਤਰੀਕ ਨੂੰ, ਨਾ ਕੋਈ ਠੰਡ ਸੀ ਨਾ ਹੋਰ ਸੀ। ਸਾਰੇ ਕਹਿੰਦੇ ਵੀ ਇੱਕ ਤੋਂ ਬਾਅਦ ਕਰਨਾ, ਹੁਣ ਕਰ ਲਓ ਇੱਕ ਤੋਂ ਬਾਅਦ, ਠੰਡ ਠੰਡ ਹੋ ਗਈ ਇੱਕ ਤੋਂ ਬਾਅਦ।
ਸਾਨੂੰ ਪਾਲੇ ਮਾਰਦੇ ਆ, ਹੋਰ ਕੁਛ ਨਹੀਂ।
ਹਾਂਜੀ ਗਾਇਸ, ਆਪਾਂ ਚੱਲੇ ਆ ਥੋੜ੍ਹਾ ਜਿਹਾ ਦੂਰ, ਪਿੰਡ ਦਾ ਨਾਮ ਨਹੀਂ ਲੈਣਾ, ਲੈਣ ਚੱਲੇ ਆ ਲਾਈਟਾਂ, ਜਿਹੜੀਆਂ ਸਾਡੀਆਂ ਲਾਈਟਾਂ ਰਹਿ ਗਈਆਂ ਉੱਥੇ, ਕਿਉਂਕਿ ਅਸੀਂ ਟਰੈਕਟਰ ਤੇ ਲਾਉਣੀਆਂ, ਹੁਣ ਉੱਥੇ ਦਿੱਤੀਆਂ ਹੋਈਆਂ ਸੀ ਲਾਈਟਾਂ ਕਿਸੇ ਨੂੰ ਅਸੀਂ। ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਲਾਈਟਾਂ ਚੱਕ ਕੇ ਮਿਲਦੇ ਆ। ਹਾਂਜੀ ਗਾਇਸ, ਆਪਾਂ ਲਿਆਏ ਸੀ ਲਾਈਟਾਂ ਤੇ ਲਾਈਟਾਂ ਸਹੀ ਕਰਾਉਣੀਆਂ ਦੇ ਦਿੱਤੀਆਂ ਆਪਾਂ ਮਿਸਤਰੀ ਨੂੰ। ਤੇ ਉਸ ਤੋਂ ਬਾਅਦ ਆਪਾਂ ਇਹ ਪੈਪ ਵੀ ਲੈ ਆਂਦੀ ਝੰਡੇ ਵਾਸਤੇ, ਆਹ ਤੇ ਆਹ ਝਾੜੂ ਵਾਸਤੇ ਬਣਾਇਆ ਆਪਾਂ, ਆਟੋਮੈਟਿਕ ਘੁੱਕਦਾ। ਦੇਖੋ, ਮਿਸਤਰੀ ਗੁਰਸਾਹਿਬ ਸਿੰਘ MBS, ਬੀਜ ਵੇਲੇ ਦੇ ਮਸ਼ਹੂਰ ਮਿਸਤਰੀ। ਹਾਂ, ਇਹ ਐਂ ਝਾੜੂ ਲੱਗੂਗਾ ਅੱਗੇ ਅੱਗੇ ਨਗਰ ਕੀਰਤਨ ਦੇ।
ਘੁੰਮਦਾ ਨਾ ਆਟੋਮੈਟਿਕ।
ਇਹ ਸਵਰਨ ਸਿੰਘ ਸੰਧੂ।
ਹਾਂਜੀ ਗਾਇਜ਼, ਆਪਾਂ ਆਏ ਸਾਡੇ ਗੁਰਸਾਹਿਬ ਬਾਈ ਕੋਲੇ।
ਭਾਈ ਆ
ਸਾਡਾ ਨਗਰ ਕੀਰਤਨ ਦਾ ਕੰਮ ਹੀ ਨਹੀਂ ਪੂਰਾ ਆ ਰਿਹਾ।
ਹੁਣ ਕੀ ਰਹਿ ਗਿਆ?
ਹੁਣ ਦੋ ਪੱਤੀਆਂ ਰਹਿ ਗਈਆਂ ਬਾਈ।
ਆ ਬੈਣ ਲਿਆ, ਪੱਟਣੀਆਂ ਪੈਣਗੀਆਂ ਗ੍ਰਾਈਂਡਰ ਨਾਲ
ਆਹਾ, ਉਹ ਨਹੀਂ ਪੱਟਦਾ ਕਹਿੰਦਾ ਮੈਂ। ਝੰਡੇ ਵਾਲੀ ਪੈਪ ਲਵਾਈ ਆ, ਇੱਧਰ ਇਹ ਵੀ ਲਵਾ ਰਿਹਾ ਝੰਡੇ ਵਾਲੀ ਪੈਪ ਉਹਦੇ। ਪਹਿਲਾਂ ਅਸੀਂ ਇਹਦੇ ਥੱਲੇ ਪੱਤੀਆਂ ਲਵਾਈਆਂ ਸੀ, ਉਹ ਸਾਡੇ ਰਾਸ ਨਹੀਂ ਆਈਆਂ, ਹੁਣ ਅਸੀਂ ਦੁਬਾਰਾ ਪੱਤੀਆਂ ਲਵਾ ਰਹੇ ਉਹਦੇ ਪਟਾ ਕੇ। ਤੇ ਆ ਤੁਹਾਨੂੰ ਪਤਾ ਹੀ ਹੈ ਕੌਣ ਆ ਮੇਨ ਬੰਦਾ, ਠੀਕ ਆ।
ਮੈਂ ਸਕੂਲ ਜਾਂਦਾ ਹੁੰਦਾ ਬਾਈ, ਸਕੂਲ ਜਾਂਦਾ ਹੁੰਦਾ ਮੈਂ।
ਸਕੂਲ ਜਾਂਦਾ ਹੁੰਦਾ ਕਿ?
ਹਾਂ।
ਠੀਕ ਆ।
ਓਏ ਲਵਾਈ ਨਹੀਂ ਕਿ ਉਹ?
ਕੀ? ਕਿਹੜੀ ਪੈਪ?
ਉਹਦੇ।
ਉਹ ਨਹੀਂ ਲਵਾਈ।
ਕਿਉਂ ਨਹੀਂ ਲਵਾਉਂਦੇ?
ਹਾਂ ਹਾਂ। ਵੀ ਗਾਇਸ, ਪੇਂਟਰ ਸਾਨੂੰ ਆਪ ਬਣਨਾ ਪਿਆ ਕਿਉਂਕਿ ਸਾਡੇ ਥੋੜੇ ਜਿਹੇ ਪੇਂਟਰ ਚਾਹ ਪੀ ਰਹੇ ਆ ਤੇ ਤੁਹਾਨੂੰ ਪਤਾ ਵੀ ਇੰਨਾ ਸਬਰ ਹੈ ਨਹੀਂਗਾ ਦੋਨਾਂ 'ਚ ਹੀ। ਨਾ ਮਹਿਤਾਬ ਸਿੰਘ ਚ ਤੇ ਨਾ prkrns ਸਿੰਘ ਚ।
ਕਹਿੰਦੇ ਸੀ LG3 ਨਹੀਂ ਆਉਂਦਾ। ਹੁਣ
ਹੁਣ LG3 ਪੂਰੇ ਹੀ ਆਇਆ ਹੁਣ।
ਦੋ ਵਲੋਗਾਂ ਚ LG3 ਆਇਆ।
ਪਰ ਇਹ ਥੋੜਾ ਜਿਹਾ ਉਹ ਇੱਕ ਹਿਸਾਬ ਦਾ ਕਹਿ ਦਈਏ ਵੀ ਕੰਮ ਖਰਾਬ ਹੀ ਆ। ਇਹ ਆ ਜਾਂਦਾ ਉਦੋਂ ਸਾਡਾ ਵਲੋਗ ਲੇਟ ਹੋ ਜਾਂਦਾ, ਅਪਲੋਡ ਹੀ ਨਹੀਂ ਹੁੰਦਾ, ਟਾਈਮ ਬੜਾ ਲਾ ਦਿੰਦਾ। ਹਾਂਜੀ ਗਾਇਜ਼, ਆਪਾਂ ਲੱਭ ਰਹੇ ਸੀ ਪੈਨ ਡਰਾਈਵ ਕਿਉਂਕਿ ਫੋਨ ਦੀ ਮੈਮਰੀ ਭਰ ਗਈ ਨਾ ਵਲੋਗ ਬਣਾ ਬਣਾ ਕੇ। ਤੇ ਪੈਨ ਡਰਾਈਵ ਦਾ ਮੈਨੂੰ ਪਤਾ ਸੀ ਕਿੱਥੇ ਪਈ ਆ, ਪਰ ਤੁਸੀਂ ਥੋੜਾ ਜਿਹਾ ਜਾਬਤਾ ਦੇਖੋ। ਪਹਿਲਾਂ ਤਾਂ ਆਹ ਟੇਪਾਂ ਸੀ ਇਹਦੇ, ਹਨਾ, ਫਿਰ ਹੁਣ ਦੇਖਿਓ ਇਹ ਆਹ ਟੇਪਾਂ, ਆਹ ਟੇਪਾਂ, ਠੀਕ ਆ। ਤੇ ਮਤਲਬ ਪੈਨ ਡਰਾਈਵ 'ਚ ਕੋਈ ਵੀ ਗੰਦੀ ਚੀਜ਼ ਹੈ ਨਹੀਂ ਆਪਾਂ ਕਹੀਏ, ਬਸ ਥੋੜਾ ਜਿਹਾ ਐਵੇਂ ਦਾ ਡਾਟਾ ਹਨਾ ਵੀ ਜਿਹੜਾ ਕਿਸੇ ਦੇ ਹੱਥ ਨਾ ਲੱਗੇ। ਉਹ ਬਸ ਮੇਰੀ ਐਕਸ ਦਾ ਡਾਟਾ ਥੋੜਾ ਜਿਹਾ, ਤਾਂ ਕਰਕੇ ਆਪਾਂ ਸਾਂਭ ਕੇ ਰੱਖ ਰੱਖਿਆ ਵੀ ਕਦੇ 376 ਨਾ ਲਵਾ ਦੇ ਕਿਸੇ ਦਿਨ, ਤਾਂ ਕਰਕੇ। ਤੇ ਗਾਇਜ਼, ਪੈਨ ਡਰਾਈਵ ਗਈ ਲੱਭ। ਬਾਕੀ ਸਤਿ ਸ੍ਰੀ ਅਕਾਲ।
ਗਾਇਸ, ਹੁਣ ਦੇਖੋ ਬਾਈ, ਮੈਂ ਪਰਨਾ ਤਾਰ ਦਿੱਤਾ ਹੈ ਤੇ ਬਾਈ ਹੁਣ
ਅਸੀਂ ਅੱਧੀ ਰਾਤ ਨੂੰ ਰੰਗ ਕਰ ਰਹੇ ਹਾਂ, ਜਿਹੜੇ ਪੈਪਾਂ ਪੂਪਾਂ ਲਵਾ ਕੇ ਲਿਆਏ ਆ ਉਹਦੇ ਤੇ ਆ ਫੁੱਲ ਵਲੋਗ ਆਊਗਾ।
ਹਾਂਜੀ, ਦੁਕਾਨ ਤੇ ਕਰਨਾ ਸੀ ਰੰਗ।
ਤੇ ਇਹ ਬੰਦੇ ਨੇ ਪਾਣੀ ਪਾਤਾ ਸੀ, ਗਿੱਲੀਆਂ ਕਰਤੀਆਂ ਪੈਪਾਂ।
ਯੈਸ ਬਾਈ, ਪਤਾ ਹੈ ਆ ਬੰਦੇ ਦੇ ਕਹਿਣ ਅਨੁਸਾਰ ਪਾਇਆ ਸੀ ਮੈਂ ਪਾਣੀ।
ਮੈਂ ਤਾਂ ਬੰਦ ਕਰ ਦਿੱਤੀ, ਦੇਖੀ ਨਾਲ ਦੀ ਨਾਲ ਕੁੜੀ ਚ।
ਅਰੇ ਨਹੀਂ ਨਹੀਂ, ਓ ਯਾਰ ਆ ਕੀ ਹੋ ਗਿਆ? ਅੱਛਾ
ਲਾਈਟ ਜਗਾ ਪਹਿਲਾਂ, ਮਾਰੀਏ ਰੰਗ ਜਗਾ ਦੇ।
ਆ ਚੱਕੋ ਬਾਈ, ਅਕਾਲ ਸਹਾਈ।
ਉਹਦੇ ਚ ਕੱਪੜਾ ਹੈਗਾ ਮੋਟਰਸਾਈਕਲ 'ਚ?
ਮੋਟਰਸਾਈਕਲ ਚ ਕੱਪੜਾ ਨਹੀਂ ਰੱਖੀ ਤਾਂ ਯਾਰ।
ਹੋਰ ਕੀ ਰੱਖੀ ਹੈ ਤੁਸੀਂ? ਗਾਇ ਦਾ ਪੈਪ ਲਾਈ ਹੈ ਇਹਦੇ, ਅਸੀਂ ਆਹ ਰੰਗ ਮਾਰ ਰਹੇ ਹਾਂ ਬਲੈਕ ਕਲਰ ਦਾ। ਤੇ ਆ ਦੇਖੋ, ਕੋਈ ਵੀ ਚੀਜ਼ ਐ ਨਹੀਂ ਲੱਗਣੀ ਚਾਹੀਦੀ।
ਹੁਣ ਗਾਇਸ ਅੱਖਾਂ ਬੰਦ ਕਰਕੇ ਦੇਖੋ, ਐਂ ਲੱਗਦਾ ਜਿਵੇਂ ਹਲਵਾਈ ਦੀ ਭੱਠੀ ਚੱਲਦੀ ਹੁੰਦੀ ਹੈ।
ਹਾਂ ਗਾਇਸ, ਹਰਮਨ ਨੂੰ ਭੱਠੀ 'ਚ ਝੋਕਾਂਗੇ ਅਸੀਂ।
ਗਾਇਸ, ਜੇ ਤੁਹਾਨੂੰ ਵੀ ਇੰਨੀ ਸੋਹਣੀ ਕੁਆਲਿਟੀ ਦੇ ਵਲੋਗ ਬਣਾਉਣੇ ਆ ਤਾਂ ਆਈਫੋਨ ਲੈ ਲਓ।
ਥੱਲੇ ਪਾਸੇ ਨਹੀਂ ਹੋਇਆ ਯਾਰ। ਗਾਇਜ਼, ਸਾਨੂੰ ਕਾਹਦਾ ਰੰਗ ਲੱਭਿਆ? ਲੱਭਿਆ ਤਾਂ ਕੀ, ਅਸੀਂ ਮੁੱਲ ਲਿਆਂਦਾ। ਤੇ ਆਹ ਉੱਦਣ ਰਹਿ ਗਿਆ ਸੀ ਥੋੜਾ ਜਿਹਾ ਟਾਪਾ ਇਹਦਾ। ਹੁਣ ਅਸੀਂ ਅੱਧੀ ਰਾਤ ਨੂੰ ਮਾਰਨ ਲੱਗੇ ਹਾਂ ਰੰਗ। ਅੱਧੀ ਰਾਤ ਨੂੰ ਰੰਗ ਮਾਰਨ ਲੱਗੇ ਹਾਂ ਜੀ। ਟਾਈਮ ਹੋਇਆ 10:12, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਫੋਨ ਬੰਦ ਹੋ ਗਿਆ ਇਹਦਾ। ਤੇ ਹੋਰ ਕੁਛ ਨਹੀਂ, ਸਾਨੂੰ ਕੁਛ ਕੁ ਟਾਈਮ ਨੂੰ ਗਾਲਾਂ ਮਿਲਣ ਵਾਲੀਆਂ ਵੀ ਤੁਸੀਂ ਅੱਧੀ ਰਾਤ ਨੂੰ ਕੀ ਕਰਦੇ ਫਿਰਦੇ ਹੋ। ਬਸ, ਸਤਿ ਸ੍ਰੀ ਅਕਾਲ ਜੀ।
ਗਾਇਸ, ਹੁਣ ਆਪਾਂ ਆਏ ਹੋਏ ਆ ਰੇਗਮਾਰ ਲੈਣ। ਸਾਰੇ ਸੁੱਤੇ ਪਏ ਐ ਤੇ ਅਸੀਂ 11 ਵਜੇ ਬਾਈ ਰੇਗਮਾਰ ਚੱਕਦੇ ਫਿਰਦੇ ਆ। ਤੇ ਇੱਥੋਂ ਚੱਕਦੇ ਆ ਰੇਗਮਾਰ, ਫਿਰ ਚੱਲਦੇ ਆ। ਬਾਕੀ ਬਾਈ ਧੁੰਦ ਵੀ ਬਹੁਤ ਹੋ ਗਈ। ਆਹ ਦੇਖੋ ਕਿੰਨੀ ਧੁੰਦ ਹੋ ਗਈ ਰਾਤ ਦੇ 11 ਵਜੇ, ਤੇ ਕੁਛ ਦਿਖ ਹੀ ਨਹੀਂ ਰਿਹਾ। ਤੁਹਾਨੂੰ ਵੀ ਜਿਵੇਂ ਪਤਾ ਹੀ ਹੈ ਵੀ ਕੁਛ ਨਹੀਂ ਦਿਖ ਰਿਹਾ। ਤੇ ਰਾਤ ਦੇ 11 ਵਜੇ ਰੇਗਮਾਰ ਟਰੈਕਟਰ ਦੇ ਮਾਰ ਰਹੇ ਆ। ਇੱਥੋਂ ਪਤਾ ਲੱਗਦਾ ਬਈ ਜੱਟਾਂ ਦੇ ਪੁੱਤ ਹੈ।
ਹਾਂਜੀ ਗਾਇਜ਼, ਆਪਣੇ ਅੱਜ ਦੇ ਵਲੌਗ ਦੀ ਹੋ ਰਹੀ ਹੈ ਐਂਡਿੰਗ ਸ਼ੂਟ ਘਰੇ ਆ ਕੇ, ਕਿਉਂਕਿ ਭੁੱਲ ਗਏ ਸੀ ਅਸੀਂ। ਤੁਹਾਨੂੰ ਪਤਾ ਐਂਡਿੰਗ ਬਣਾਉਣੀ ਭੁੱਲ ਜਾਂਦੇ ਆ, ਬਹੁਤ ਨੈਸੈਸਰੀ ਚੀਜ਼ ਭੁੱਲ ਜਾਂਦੇ ਹਾਂ ਅਸੀਂ ਐਂਡਿੰਗ ਬਣਾਉਣੀ। ਤੇ ਆਹ ਸਾਡਾ ਐਡੀਟਰ ਨਾਲ ਨਾਲ ਸ਼ੂਟ ਕਰ ਰਿਹਾ, ਨਾਲੇ ਅਸੀਂ ਐਡਿਟ ਕਰ ਵੀਡੀਓ ਅਪਲੋਡ ਕਰ ਰਹੇ ਹਾਂ। ਇਹ ਬੰਦ ਕੰਪਿਊਟਰ 'ਚ ਚਲਾ ਰਿਹਾ। So thank you for watching, like, share, comment, subscribe ਤੇ ਦੱਬ ਕੇ ਸਬਸਕ੍ਰਾਈਬ ਕਰਿਓ।
ਟਾਟਾ। ਠੋਕ ਕੇ ਮਾਰੋ।
ਹਾਂ, ਮੇਰਾ ਜਿਹੜਾ ਸਲੋਗਨ ਟਾਟਾ ਟਾਟਾ। ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਅਗਲਾ ਵਲੌਗ ਵੀ ਅਜੇ ਅਸੀਂ ਸ਼ੂਟ ਕਰਨਾ, ਇੱਕ ਦੋ ਹੀ ਕਲਿੱਪਾਂ ਸ਼ੂਟ
ਬੰਦ ਪਈ ਐ।